ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਾ ਮਨਜ਼ੂਰ ਕਰੋ।
ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ।
ਸਰਦਾਰ ਸੁਖਬੀਰ ਸਿੰਘ।
ਠੱਗਾਂ ਦੀ ਚਾਲ ਵਿੱਚ ਨਾ ਫਸੋ। ਨਾ ਫਸੋ, ਨਾ ਫਸੋ। ਚੋਰਾਂ ਦੀ ਚਾਲ ਵਿੱਚ ਨਾ ਫਸੋ। ਨਾ ਫਸੋ, ਨਾ ਫਸੋ। ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅਕਾਲੀ ਦਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
पार्टी में और मैं भी जाती तौर पे उनका स्वागत करता हूँ, उनकी कदर करता हूँ। लेकिन आगे जो फैसले करने होते हैं, वो एक इंसान नहीं कर सकता, पार्टी करती है, पार्टी की जत्थेबंदी करती है। ਸੋ ਅੱਗੇ ਜੋ ਅਸੀਂ ਵਿਚਾਰ ਵਟਾਂਦਰਾ ਕਰਾਂਗੇ, ਅਗਲੀ ਕਾਰਵਾਈ ਉਹਦੇ ਮੁਤਾਬਕ ਹੋਏਗੀ।
तो यूथ बोल रहा है कि हम भी जो है इस्तीफे देंगे अगर वो भी एक तरह का दबाव बना रहे हैं, तो उसको कैसे देखते हैं?
जेब में लेके पहुंचे
मैंने तो बोला है कि वो दबाव नहीं, उनकी भावनाएं हैं और वो होनी चाहिए। जो प्रधान के साथ इन्होंने काम किया है, जिसने सेवा की इतनी देर, उसके साथ हम नहीं खड़ेंगे जो सब, तो फिर पार्टी कैसे चलेगी? इसलिए उन्होंने कहा है जो मैं उनका स्वागत, उनकी उन भावनाओं की कदर करता हूँ।
उन्होंने ये भी कहा है सुखबीर सिंह बादल के ऊपर दबाव बनाया गया है और उनको मजबूर किया गया है।
आगे इससे मैं कुछ नहीं कहा।
ਧੰਨਵਾਦ।
Thank you sir.
ਦੇ ਤਾ ਜਾਂ ਜਿਹੜੇ ਹੋਰ ਦਿੰਦੇ ਨੇ, ਮੈਂ ਕਹਿੰਦਾ ਸ਼ਾਬਾਸ਼ ਏ, ਪ੍ਰਧਾਨ ਜੀ ਦੇ ਨਾਲ ਖੜਦੇ ਨੇ। ਤੇ ਫਿਰ ਉਸ ਤੋਂ ਬਾਅਦ ਤਾਂ ਫਿਰ ਸੋਚਾਂਗੇ ਬਹਿ ਕੇ ਸਾਰੇ ਵਿਚਾਰ ਵਟਾਂਦਰਾ ਕਰਾਂਗੇ।
ਕੀ ਨਾ ਮਨਜ਼ੂਰ ਵੀ ਹੋ ਸਕਦਾ ਜੇ ਜ਼ਿਆਦਾ ਡੈਲੀਗੇਟ ਕਹਿੰਦੇ ਨੇ ਤਾਂ?
ਅੱਜ ਕਈ ਮਸਲੇ ਨੇ ਸਾਡੇ, ਇਕੱਲਾ ਇਹ ਨਹੀਂ। ਝੋਨੇ ਦਾ ਮਸਲਾ ਹੈ, ਡੀਏਪੀ ਦਾ ਮਸਲਾ ਹੈ, ਯੂਨੀਵਰਸਿਟੀ ਦਾ ਮਸਲਾ ਹੈ, ਚੰਡੀਗੜ੍ਹ ਦਾ ਮਸਲਾ ਹੈ। ਸੋ ਕਿੰਨੇ ਮਸਲੇ ਨੇ, ਉਹਨਾਂ ਤੇ ਵਿਚਾਰ ਕਰਾਂਗੇ, ਇਹਦੇ ਵੀ ਇਸ ਮਸਲੇ ਤੇ ਵਿਚਾਰ ਕਰਾਂਗੇ।
ਹੋ ਸਕਦਾ ਨਾ ਮਨਜ਼ੂਰ ਵੀ ਕੀਤਾ ਜਾ ਸਕਦਾ।
ਜਿੰਨਾ ਮੈਂ ਕਹਿ ਤਾ, ਇਹ ਤੋਂ ਅੱਗੇ ਤੁਹਾਨੂੰ ਮੇਰੇ ਸੁਭਾਅ ਦਾ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਯੂਥ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਅਸਤੀਫੇ ਦੇਵਾਂਗੇ।
ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ।
ਮੈਂ ਕਹਿੰਦਾ, ਮੈਂ ਤਾਂ ਇੱਜ਼ਤ ਕਰਦਾ ਉਹਨਾਂ ਦੀ, ਮੈਂ ਇਹਨਾਂ ਨੂੰ ਸ਼ਾਬਾਸ਼ੀ ਦਿੰਦਾ ਕਿ ਪ੍ਰਧਾਨ ਦੇ ਨਾਲ ਖੜਨਾ ਚਾਹੀਦਾ। ਇਹ ਕੋਈ ਮਾੜੀ ਗੱਲ ਨਹੀਂ, ਅੱਛੀ ਗੱਲ ਹੈ ਕਿ ਇਹ ਆਪਣੀ ਭਾਵਨਾ ਕਿ ਅਸੀਂ ਪ੍ਰਧਾਨ ਦੇ ਨਾਲ ਆ।
ਭੂੰਦੜ ਸਾਹਿਬ, ਕੋਈ 30 ਤਰੀਕ ਨੂੰ ਡੈਲੀਗੇਟਸ ਦੀ ਬੈਠਕ ਵੀ ਸੱਦੀ ਗਈ।
ਕੋਈ ਡੈਲੀਗੇਟ ਦੀ ਬੈਠਕ?
ਉਹ ਇਹ ਅੱਗੇ ਜਦੋਂ ਮੀਟਿੰਗ ਕਰਾਂਗੇ, ਮੈਂ ਡਿਕਟੇਟਰ ਨਹੀਂ, ਡੈਮੋਕ੍ਰੈਟਿਕ ਪਾਰਟੀ ਹੈ, ਪ੍ਰਧਾਨ ਕੋਈ ਚੀਜ਼ ਨਹੀਂ ਹੁੰਦਾ। ਪ੍ਰਧਾਨ ਆ ਜਿਹੜੀ ਜਥੇਬੰਦੀ ਇਹ ਹੁੰਦੀ ਹੈ, ਇਹਦੇ ਤੋਂ ਜਿਹੜੇ ਪਾਵਰਾਂ ਨੇ ਇੱਕ ਬੰਦੇ ਨੂੰ ਦੇ ਦਿੱਤੇ ਜਾਂਦੇ ਨੇ ਕਿ ਤੂੰ ਕੰਮ ਚਲਾ ਦੇਗਾ ਅੱਗੇ ਹੋ ਕੇ, ਕਿਉਂਕਿ ਸਾਰੇ ਬੋਲ ਨਹੀਂ ਸਕਦੇ। ਇਸ ਕਰਕੇ ਪ੍ਰਧਾਨ ਕੋਈ ਡਿਕਟੇਟਰ ਨਹੀਂ ਹੁੰਦਾ ਔਰ ਅਕਾਲੀ ਦਲ ਦਾ ਪ੍ਰਧਾਨ ਤਾਂ ਹਮੇਸ਼ਾ ਹੀ ਸੰਗਤ ਦੇ ਨਾਲ ਚੱਲਦਾ ਹੈ। ਜੋ ਸੰਗਤ ਦੀਆਂ ਭਾਵਨਾ ਨਾਲ ਅੱਗੇ ਵਿਚਾਰ ਕਰਾਂਗੇ, ਉਹਦੇ ਮੁਤਾਬਕ ਅਗਲੇ ਫੈਸਲੇ ਕਰਾਂਗੇ।
ਠੀਕ। ਨਾ ਮਨਜ਼ੂਰ ਵੀ ਹੋ ਸਕਦਾ ਅਸਤੀਫਾ?
ਮੈਂ ਜਿੰਨਾ ਕਹਿ ਤਾ, ਤੁਹਾਡਾ ਧੰਨਵਾਦ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਜਿੰਦਾਬਾਦ।
ਸੁਖਬੀਰ ਸਿੰਘ ਬਾਦਲ ਦੇ ਵਿਰੋਧੀਆਂ ਦੀ ਚਾਲ ਵਿੱਚ ਨਾ ਫਸਿਆ ਜਾਵੇ। ਸੋ ਜੇ ਇਹ ਬੇਨਤੀ ਹੈ ਜੀ ਵੀ ਅਸਤੀਫਾ ਤੁਸੀਂ ਮਨਜ਼ੂਰ ਕਰਦੇ ਹੋ ਤਾਂ ਇਹ ਮਤਲਬ ਸਾਨੂੰ ਕਹਿਣ ਲੱਗੇ ਬੜੀ ਮਤਲਬ ਅਫਸੋਸ ਦੇ ਨਾਲ ਕਹਿਣਾ ਪੈਂਦਾ ਵੀ ਫਿਰ ਸਾਡਾ ਵੀ ਅਸਤੀਫਾ
ਇੱਕ ਇਤਿਹਾਸਕ ਭੁੱਲ ਹੋਵੇਗੀ ਜੀ, ਇਤਿਹਾਸਕ।